ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰ ਪੱਛਮੀ ਤੋਂ ਵਿਧਾਇਕ ਡਾ ਜਸਬੀਰ ਸਿੰਘ ਸੰਧੂ ਨੇ ਅੱਜ ਵਾਰਡ ਨੰਬਰ ਪਚਾਸੀ ਰਾਮਤੀਰਥ ਰੋਡ ਨਿਊ ਅਨਮੋਲ ਐਵਨਿਊ ਵਿੱਚ ਸੜਕ ਦੇ ਪ੍ਰੀਮੀਅਮ ਪਾਉਣ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਇਲਾਕਾ ਨਿਵਾਸੀਆਂ ਨੇ ਉਹਨਾਂ ਦਾ ਗਰਮਜੋਸ਼ੀ ਨਾਲ ਸਵਾਗਤ ਕੀਤਾ ਅਤੇ ਜ਼ਮੀਨੀ ਪੱਧਰ ਤੇ ਵਿਕਾਸ ਮੁਖੀ ਕੰਮਾਂ ਲਈ ਧੰਨਵਾਦ ਕੀਤਾ। ਇਸ ਮੌਕੇ ਡਾਕਟਰ ਸੰਧੂ ਨੇ ਕਿਹਾ ਕਿ ਅੰਮ੍ਰਿਤਸਰ ਪੱਛਮੀ ਦੇ ਸਿਵਲ, ਸੀਵਰੇਜ ਅਤੇ ਬਿਜਲੀ ਸੰਬੰਧੀ ਪ੍ਰੋਜੈਕਟਾਂ ਨੂੰ ਪਹਿਲ ਦੇ ਆਧਾਰ ਤੇ ਤੇਜ਼ੀ ਨਾਲ ਪੂਰਾ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਖੇਤਰ ਦੇ ਵਿਕਾਸ ਲਈ ਬਿਨਾਂ ਭੇਦਭਾਵ ਕੰਮ ਹੋ ਰਿਹਾ ਅਤੇ ਜਨਤਾ ਦਾ ਭਰੋਸਾ ਹੀ ਹੈ ਉਹਨਾਂ ਦੀ ਸਭ ਤੋਂ ਵੱਡੀ ਤਾਕਤ ਹੈ। ਡਾਕਟਰ ਸੰਧੂ ਨੇ ਕਿਹਾ ਕਿ ਵਾਰਡ ਨੰਬਰ ਪਚਾਸੀ ਵਿੱਚ ਕਿਸੇ ਵੀ ਕੰਮ ਨੂੰ ਅਧੂਰਾ ਨਹੀਂ ਛੱਡਿਆ ਜਾਵੇਗਾ। ਉਹਨਾਂ ਨੇ ਸਪਸ਼ਟ ਕੀਤਾ ਕਿ ਜੇ ਕਿਸੇ ਵੀ ਨਾਗਰਿਕ ਨੂੰ ਕੰਮਾਂ ਜਾਂ ਸਹੂਲਤਾਂ ਵਿੱਚ ਕੋਈ ਕਮੀ ਦੀ ਦਿੱਕਤ ਮਹਿਸੂਸ ਹੁੰਦੀ ਹੈ ਤਾਂ ਉਹ ਮੇਰੇ ਨਾਲ ਸਿੱਧਾ ਸੰਪਰਕ ਕਰ ਸਕਦੇ ਹਨ, ਕਿਉਂਕਿ ਲੋਕਾਂ ਦੀ ਆਵਾਜ਼ ਹੀ ਉਹਨਾਂ ਦੀ ਦਿਸ਼ਾ ਹੈ। ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਸਰਕਾਰ ਦੇ ਲਗਾਤਾਰ ਚੱਲ ਰਹੇ ਵਿਕਾਸ ਮੁਖੀ ਕੰਮਾਂ ਦਾ ਫਲ ਅੰਮ੍ਰਿਤਸਰ ਪੱਛਮੀ ਦੇ ਹਰੇਕ ਘਰ ਤੱਕ ਜਲਦੀ ਪਹੁੰਚਾਇਆ ਜਾਵੇਗਾ ਅਤੇ ਜਨਤਕ ਸਹੂਲਤਾਂ ਨੂੰ ਹੋਰ ਮਜ਼ਬੂਤ ਅਤੇ ਆਧੁਨਿਕ ਰੂਪ ਦਿੱਤਾ ਜਾਵੇਗਾ।
ਆਓ ਜੀ ਆਓ।
ਦੇ ਨਾਲ ਹੀਰਾ ਸਿੰਘ, ਬਲਜੀਤ ਸਿੰਘ ਅਤੇ ਹੋਰ ਸੰਧੂ ਪ੍ਰਾਪਰਟੀ ਵਾਲੇ ਵੀ ਖਾਸ ਤੌਰ ਤੇ ਪਹੁੰਚੇ।
ਮਾਰੋ ਤਾੜੀ।
ਮੇਰਾ ਨਾਮ ਜੀ ਜਗਦੀਪ ਸਿੰਘ ਪੰਨੂ, Vice President, New Anmol Welfare Society. ਅੱਜ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਐਮਐਲਏ ਸਰਦਾਰ ਜਸਬੀਰ ਸਿੰਘ ਸੰਧੂ ਜੀ, ਜਿਹੜੇ ਸਾਡੇ ਕਲੋਨੀ ਦੀਆਂ ਸੜਕਾਂ ਦਾ ਅੱਜ ਮਹੂਰਤ ਕੀਤਾ ਇਹਨਾਂ ਨੇ। ਇਹ ਇਲਾਕੇ ਦਾ ਜੀ ਵੇਖੋ, ਲੋਕਾਂ ਨੇ ਮਖੌਲ ਬਣਾ ਲਿਆ ਸੀਗਾ ਵੀ ਬਾਰਾਂ ਸਾਲਾਂ ਬਾਅਦ ਇਹ ਰੂੜੀ ਦੀ ਵੀ ਸੁਣੀ ਜਾਂਦੀ ਆ, ਤੇ ਇਹਨੂੰ ਸੋਲਾਂ ਸਾਲ ਹੋ ਗਏ ਸੀ, ਇਹਦੀ ਕਿਸੇ ਨੇ ਸੁਣੀ ਨਹੀਂ ਸੀ। ਤੇ ਅੱਜ ਸਾਰਾ ਇਲਾਕਾ ਬਹੁਤ ਖੁਸ਼ ਆ ਜੀ। ਬਹੁਤ ਬਹੁਤ ਸਾਰੇ ਵਧਾਈ ਦੇ ਪਾਤਰ ਆ ਤੇ ਸਾਰੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਠੀਕ। ਇਲਾਕੇ ਦੇ ਕਿਹੜੇ ਕਿਹੜੇ ਕੰਮ ਸੀ?
ਇਹਦੇ ਵੇਖੋ ਜੀ, ਸੀਵਰੇਜ ਪੈਣ ਵਾਲਾ ਸੀਗਾ, ਸੜਕਾਂ ਬਣਨ ਵਾਲੀਆਂ ਸੀ, ਇਹ ਦੋਵੇਂ ਕੰਮ ਹੋ ਗਏ ਨੇ। ਸਟਰੀਟ ਲਾਈਟ ਦਾ ਕੰਮ ਵੀ ਸਾਨੂੰ ਐਮਐਲਏ ਸਾਹਿਬ ਨੇ ਕਿਹਾ ਵੀ ਬਹੁਤ ਜਲ- ਜਲਦੀ ਹੀ ਹੋ ਜਾਏਗਾ। ਗੈਸ ਪਾਈਪਲਾਈਨ ਸਾਡੇ ਪਹਿਲਾਂ ਪੈ ਗਈ। ਜੋ ਵੀ ਆਧੁਨਿਕ ਸੁਵਿਧਾਵਾਂ ਇੱਕ ਸਮਾਰਟ ਸਿਟੀ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ, ਉਹ ਤਕਰੀਬਨ ਅੱਸੀ ਪਰਸੈਂਟ ਕੰਮ ਸਾਡਾ ਅੱਜ ਹੋ ਗਿਆ ਜੀ। ਤੇ ਜਿਹੜਾ
ਜਦੋਜਹਿਦ ਕਰਨੀ ਪਈ ਤੁਹਾਨੂੰ ਸੜਕ ਵਾਸਤੇ?
ਇਹ ਵੇਖੋ ਜੀ, ਜੱਦੋ ਜਹਿਦ ਤੇ ਬਹੁਤ ਕਰਨੀ ਪਈ। ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ ਵੀ ਸੋਲਾਂ ਸਤਾਰਾਂ ਸਾਲਾਂ ਤੋਂ ਅਸੀਂ ਲੱਗੇ ਹਾਂ ਕਿ ਹਰ ਦਫ਼ਤਰ ਦੇ ਬਾਹਰ ਚੱਕਰ ਲਾ ਕੇ ਕਈ ਵਾਰੀ ਸਾਨੂੰ ਧਰਨਿਆਂ ਤੇ ਵੀ ਬਹਿਣਾ ਪਿਆ। ਚਲੋ ਸਾਡੀ ਅੱਜ ਸੁਣਵਾਈ ਹੋਈ ਆ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਤੇ ਸਰਕਾਰ ਨੇ ਸਾਡਾ ਇਹ ਕੰਮ ਕਰ ਦਿੱਤਾ ਜੀ।
ਮੈਂ ਹਰਸ਼ਨੰਦ ਜੀ।
ਇਲਾਕਾ ਕਿਹੜਾ ਜੀ?
President, New Anmol Avenue, Ram Tirath Road.
ਤੇ ਅੱਜ ਜਿਹੜਾ ਉਦਘਾਟਨ ਕੀਤਾ ਜਾ ਰਿਹਾ, ਕੌਣ ਕਰਕੇ ਗਿਆ ਉਦਘਾਟਨ?
ਅੱਜ ਉਦਘਾਟਨ ਐਮਐਲ ਐਮਐਲਏ ਜਸਵੀਰ ਹੋਣਾਂ ਨੇ ਉੱਥੋਂ ਹੋਣਾ ਵਾ।
ਇਹ ਕਿਹੜੀ ਸੜਕ ਨੇ ਜਦੋਂ ਮੰਗ ਸੀ ਸੜਕ ਦੀ ਇਹ?
ਇਹ ਪੰਦਰਾਂ ਸੋਲਾਂ ਸਾਲ ਤੋਂ ਅਸੀਂ ਮਗਰ ਲੱਗੇ ਸੀਗੇ। ਦੇਰ ਆਏ ਦਰੁਸਤ ਆਏ, ਸਰਕਾਰਾਂ ਆਈਆਂ, ਸਰਕਾਰਾਂ ਚਲੇ ਗਈਆਂ, ਲੇਕਿਨ ਸਾਡੀ ਕਿਸੇ ਨੇ ਸੁਣਾਈ ਨਹੀਂ ਕੀਤੀ। ਅੱਜ ਆਮ ਆਦਮੀ ਪਾਰਟੀ ਆਈ ਹੈ ਔਰ ਸਾਡੀ ਆਮ ਆਦਮੀ ਨੇ ਸੁਣਾਈ ਕੀਤੀ ਹੈ। ਇਸ ਕਰਕੇ ਮੈਂ ਵੀ ਆਮ ਆਦਮੀ ਦਾ ਫਾਊਂਡਰ ਮੈਂਬਰ ਹਾਂ। ਵਾਰਡ ਨੰਬਰ ਕਿੰਨੀ ਪੈਂਦੀ? ਵਾਰਡ ਨੰਬਰ ਪਚਾਸੀ।
ਕੀ ਲੱਗਦਾ ਵੀ ਲੋਕਾਂ ਨੂੰ ਤੋਹਫਾ ਮਿਲ ਗਿਆ ਇਸ ਇਲਾਕੇ ਨੂੰ?
ਲੋਕ ਸੌਖੇ ਹੋ ਜਾਣਗੇ ਜੀ, ਉਹਨਾਂ ਦੀ ਇੱਕ ਆਤਮਾ ਨੂੰ ਸ਼ਾਂਤੀ ਮਿਲ ਜਾਏਗੀ। ਰੋਜ਼ ਕੋਈ ਨਾ ਕੋਈ ਗਾਰੇ 'ਚ ਭਰਿਆ ਰਹਿੰਦਾ ਸੀ, ਡਿੱਗਦਾ ਰਹਿੰਦਾ ਸੀ, ਔਰ ਲੋਕੀ ਸੁਖੀ ਹੋ ਜਾਣਗੇ। ਅੱਜ ਜੋ ਉਹਨਾਂ ਦੀ ਖੁਸ਼ੀ ਦਾ ਕੋਈ ਆਪਾਂ ਨਹੀਂ ਦੱਸ ਸਕਦੇ, ਕੋਈ ਟਿਕਾਣਾ ਨਹੀਂ ਖੁਸ਼ੀ ਦਾ।
ਟਿਕਾਣਾ ਨਹੀਂ ਹੈ।
ਮੇਰੇ ਹਲਕਾ ਪੱਛਮੀ ਦੇ ਵਿੱਚ ਨਿਊ ਅਨਮੋਲ ਐਵੀਨਿਊ ਦੇ ਵਿੱਚ ਪਿਛਲੇ ਤਕਰੀਬਨ ਪੰਦਰਾਂ ਸੋਲਾਂ ਸਾਲ ਤੋਂ ਜਿਹੜੀ ਇਹ ਸੜਕ ਹੈ, ਇਹ ਲਵਾਰਸ ਪਈ ਸੀ। ਸੋ ਕਲੋਨੀ ਨਿਵਾਸੀਆਂ ਵੱਲੋਂ, ਪ੍ਰਧਾਨ ਜੀ ਹੋਣਾਂ ਵੱਲੋਂ ਮੇਰੇ ਨਾਲ ਸੰਪਰਕ ਕੀਤਾ ਗਿਆ ਤੇ ਮੈਂ ਆਉਣ ਵਾਲੇ ਕੁਝ ਜਿਹੜੇ ਬੀਤੇ ਕੁਝ ਹੀ ਦਿਨ ਉਹਨਾਂ ਦੇ ਵਿੱਚ ਇਹ ਸੜਕ ਪਾਸ ਕਰਵਾ ਕੇ ਅੱਜ ਉਦਘਾਟਨ ਕਰਨ ਵਾਸਤੇ ਪਹੁੰਚੇ ਹਾਂ। ਸੋ ਇਲਾਕਾ ਨਿਵਾਸੀ ਕਾਫੀ ਖੁਸ਼ੀ ਦੇ ਵਿੱਚ ਜਿਹੜੇ ਨਜ਼ਰ ਆ ਰਹੇ ਆ, ਕਿਉਂਕਿ ਇਹਨਾਂ ਦੀ ਚਿਰੋਕਣੀ ਮੰਗ ਸੀ। ਇਸ ਮੰਗ ਨੂੰ ਦੇਖਦਿਆਂ ਹੋਇਆ ਅੱਜ ਅਸੀਂ ਆਪਾਂ ਇੱਥੇ ਪ੍ਰੀਮਿਕਸ ਪਾਉਣ ਦਾ ਉਦਘਾਟਨ ਕੀਤਾ। ਸੋ ਮੈਂ ਇਹਨਾਂ ਸਾਰਿਆਂ ਵੀਰਾਂ ਨੂੰ ਬਹੁਤ ਮੁਬਾਰਕਬਾਦ ਦਿੰਦਾ।
ਠੀਕ ਹੈ।